ਕੌਣ ਆ ਤੂੰ?
ਪੁੱਤ, ਮੈਂ ਤੇਰੀ ਮਾਂ।
ਮਾਂ ਕੌਣ ਆ?
ਪੁੱਤ, ਮੈਂ ਤੇਰੀ ਮਾਂ।
ਅੱਛਾ ਅੱਛਾ, ਪੈਸੇ ਦੇ ਫਿਰ ਮੈਨੂੰ।
ਪੁੱਤ, ਹੁਣ ਕਿੱਥੇ ਆ ਪੈਸੇ?
ਓ ਸ਼ਰਮ ਕਰੋ ਬੇਸ਼ਰਮਾ, ਤੇਰਾ ਪਿਓ ਮਰਿਆ।
ਓ ਤੁਸੀਂ ਵੀ ਮਰਨਾ ਜਾ ਰਹੇ ਹੋ। ਨਹੀਂ, ਮੈਂ ਮਰਨਾ ਨਹੀਂ ਚਾਹੁੰਦਾ, ਨਹੀਂ, ਮੈਂ ਮਰਨਾ ਨਹੀਂ ਚਾਹੁੰਦਾ, ਨਹੀਂ, ਮੈਂ ਮਰਨਾ ਨਹੀਂ ਚਾਹੁੰਦਾ। ਰੌਲਾ ਪਾਇਆ ਯਾਰ, ਪੜ੍ਹ ਲੈਣ ਦਿਓ ਮੈਨੂੰ। ਕੱਲ੍ਹ ਪੇਪਰ ਆ ਮੇਰਾ। ਐਤਕੀਂ ਆਪਾਂ ਕਲਾਸ ਚੋਂ ਟੌਪ ਕਰਨਾ ਹੈ, ਟੌਪ। ਚਲੋ ਚਲੋ, ਕੰਮ ਕਰੋ ਸਾਰੇ ਆਪਣਾ।
ਆ ਪੁੱਤ ਓਏ, ਸ਼ਰਟ ਤੇਰੀ ਮੰਮੀ ਨੂੰ ਫੜਾ ਦੀਂ ਯਾਰ, ਧੋ ਦੂਗੀ।
ਓ ਡੈਡੀ, ਓ ਮੈਨੂੰ ਪੈਸੇ ਚਾਹੀਦੇ ਆ, ਕੱਲ੍ਹ ਫੀਸ ਭਰਨੀ ਆ ਮੈਂ ਆਪਣੀ।
ਉਹ ਸ਼ਰਟ ਲੈ ਲਈ।
ਆ ਲੈ ਮਾਂ, ਸ਼ਰਟ ਧੋ ਦੀਂ ਡੈਡੀ ਦੀ। ਤੇ ਉਸ ਦਿਨ ਮੈਨੂੰ ਮੇਰੇ ਡੈਡੀ ਦੀ ਸ਼ਰਟ 'ਚੋਂ ਮਿਲਿਆ ਜੋ ਇੱਕ ਦਿਨ ਮੈਂ ਆਪਣੇ ਦੋਸਤਾਂ ਕੋਲ ਵੇਖਿਆ ਸੀ ਤੇ ਉਹ ਅੱਧੀ ਛੁੱਟੀ ਦੇ ਟਾਈਮ ਕਲਾਸ ਵਿੱਚ ਕਰ ਰਹੇ ਸੀ। ਓ ਬਾਈ, ਆਹ ਕੀ ਹੈ?
ਸਵਾਦ ਵਾਲਾ ਝੂਟਾ ਛੋਟਿਆ।
ਓ ਬਾਈ, ਤੁਸੀਂ ਨਸ਼ਾ ਕਰਦੇ ਹੋ?
ਨਾ ਨਾ, ਸਵਾਦ ਲੈਂਦੇ ਆ। ਆ ਲੈ, ਤੂੰ ਵੀ ਲਾ ਲਾ।
ਓ ਨਾ ਨਾ ਬਾਈ, ਮੈਂ ਤਾਂ ਦਾਰੂ ਵੀ ਨਹੀਂ ਪੀਂਦਾ।
ਲੈ, ਦਾਰੂ? ਦਾਰੂ ਤਾਂ ਦੇਸੀ ਲੋਕ ਪੀਂਦੇ ਆ। ਇਹ ਅਮੀਰਾਂ ਦੀ ਨਿਸ਼ਾਨੀ ਆ, ਅਮੀਰਾਂ ਦੀ।
ਇਹ ਤਾਂ ਅਮੀਰਾਂ ਦੀ ਨਿਸ਼ਾਨੀ ਆ, ਅਮੀਰਾਂ ਦੀ। ਇਹ ਤਾਂ ਅਮੀਰਾਂ ਦੀ ਨਿਸ਼ਾਨੀ ਆ, ਅਮੀਰਾਂ ਦੀ। ਇਹ ਤਾਂ ਅਮੀਰਾਂ ਦੀ ਨਿਸ਼ਾਨੀ ਆ, ਅਮੀਰਾਂ ਦੀ। ਰੋਜ਼ ਨਵਾਂ ਦਿਨ ਚੜ੍ਹਦਾ ਤੇ ਰੋਜ਼ ਨਵੀਂ ਰਾਤ ਪੈਂਦੀ। ਰੋਜ਼ ਮੁੰਡਾ ਬਾਪ ਦੀ ਸ਼ਰਟ ਦੀਆਂ ਜੇਬਾਂ ਫਰੋਲਦਾ ਤੇ ਰੋਜ਼ ਉਸਨੂੰ ਘਰੇ ਬੈਠੇ ਹੀ ਚਿੱਟੇ ਦੀ ਪੁੜੀ ਮਿਲ ਜਾਂਦੀ ਤੇ ਰੋਜ਼ ਉਹ ਚਿੱਟਾ ਲਾ ਕੇ ਬੇਸੁਰਤ ਹੋ ਕੇ ਪਿਆ ਰਹਿੰਦਾ।
ਇਹ ਤਾਂ ਅਮੀਰਾਂ ਦੀ ਨਿਸ਼ਾਨੀ ਆ, ਅਮੀਰਾਂ ਦੀ।
ਇਹ ਤਾਂ ਅਮੀਰਾਂ ਦੀ ਨਿਸ਼ਾਨੀ ਆ, ਅਮੀਰਾਂ ਦੀ। ਇਹ ਤਾਂ ਅਮੀਰਾਂ ਦੀ ਨਿਸ਼ਾਨੀ ਆ, ਅਮੀਰਾਂ ਦੀ।
ਹਾਂ ਸੱਚ, ਉਹ ਕਹਿੰਦੇ ਸੀ ਇਹ ਤਾਂ ਅਮੀਰਾਂ ਦੀ ਨਿਸ਼ਾਨੀ ਆ, ਅਮੀਰਾਂ ਦੀ। ਮੇਰਾ ਡੈਡੀ ਵੀ ਅਮੀਰ ਹੈ ਤੇ ਮੈਂ ਵੀ ਹੁਣ ਸਾਈ ਨਸ਼ਾ ਕਰਦਾ, ਸਾਈ ਨਸ਼ਾ।
ਹਾਂ, ਇਹ ਉਹੀ ਹੋਇਆ ਜੋ ਤੁਹਾਡੇ ਆਸ-ਪਾਸ ਵਾਪਰਦਾ ਏ। ਹੋ ਸਕਦਾ ਹੈ ਕੱਲ੍ਹ ਤੁਹਾਡੇ ਘਰ ਵੀ ਵਾਪਰੇ। ਹਾਂਜੀ, ਤੁਹਾਡੇ ਘਰ ਵੀ। ਤੇ ਚਾਰੇ ਪਾਸੇ ਰੌਲਾ ਪੈ ਜਾਵੇ।
ਤੇ ਫਿਲਹਾਲ ਇਹ ਸਾਡੇ ਘਰ ਵਾਪਰਿਆ ਤੇ ਮੈਨੂੰ ਚਿੱਟੇ ਦੀ ਲਤ ਲੱਗ ਗਈ। ਮੈਂ ਰੋਜ਼ ਦੁਨੀਆ ਚਿੱਟਾ ਲਾਉਂਦਾ। ਤੇ ਇੱਕ ਦਿਨ ਮੈਂ ਬੇਸੁੱਧ ਸੀ ਤੇ ਮੈਨੂੰ ਮੇਰੀ ਮਾਂ ਨੇ ਆ ਕੇ ਕਿਹਾ,
ਪੁੱਤ, ਪੁੱਤ, ਤੇਰੇ ਡੈਡੀ ਨੂੰ ਪੁਲਿਸ ਫੜ ਕੇ ਲੈ ਗਈ। ਮੈਂ ਸੁਣਿਆ ਬਾਹਲਾ ਹੀ ਕੁੱਟਿਆ।
ਦੱਸ ਓਏ, ਦੱਸ।
ਦੱਸਦਾ, ਦੱਸਦਾ, ਹੋਰ ਨਾ ਮਾਰਿਓ ਜਨਾਬ। ਮੈਂ ਮੰਨਦਾ ਕਿ ਮੈਂ ਚਿੱਟਾ ਵੇਚਦਾ, ਮੈਂ ਮੰਨਦਾ ਕਿ ਮੈਂ ਪਿੰਡ ਦੇ ਨੌਜਵਾਨ ਖਰਾਬ ਕੀਤੇ ਆ। ਛੱਡ ਦਿਓ ਜਨਾਬ।
ਤੇ ਇਸ ਤਰ੍ਹਾਂ ਮੇਰੇ ਡੈਡੀ ਨੂੰ ਸਜ਼ਾ ਹੋ ਗਈ ਤੇ ਮੇਰੀ ਮਾਂ ਨੇ ਥਾਣੇ ਕਚਹਿਰੀਆਂ ਦੇ ਚੱਕਰਾਂ 'ਚ ਆਪਣੇ ਗਹਿਣੇ ਤੱਕ ਵੇਚ ਦਿੱਤੇ।
ਤੇ ਉਸ ਘਰ ਦੀਆਂ ਸਾਰੀਆਂ ਚੀਜ਼ਾਂ ਵੇਚ ਸੁੱਟੀਆਂ ਉਸ ਘਰ ਦੇ ਸ਼ਹਿਜ਼ਾਦੇ ਨੇ। ਉਹ ਕਾਰ ਵੀ ਜੋ ਉਹਨਾਂ ਨੇ ਨਵੀਂ ਕਢਵਾਈ ਸੀ। ਉਹ ਰੋਜ਼ ਘਰ ਆਉਂਦਾ ਤੇ ਆਪਣੀ ਮਾਂ ਨੂੰ ਤੰਗ ਕਰਦਾ।
ਮਾਂ, ਮਾਂ, ਮੈਨੂੰ ਪੈਸੇ ਦੇ।
ਪੁੱਤ, ਹੁਣ ਕਿੱਥੇ ਆ ਪੈਸੇ? ਸਾਰੇ ਤਾਂ ਤੇਰੇ ਡੈਡੀ ਦੇ ਕੇਸ ਤੇ ਲੱਗੀ ਜਾਂਦੇ ਨੇ।
ਉਹ ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਦੇ, ਮੈਨੂੰ ਪੈਸੇ ਦੇ। ਨਹੀਂ, ਨਹੀਂ ਮੈਂ ਆਪਣੀ ਬਾਂਹ ਤੇ ਬਲੇਡ ਮਾਰ ਲੂੰ।
ਨਾ ਪੁੱਤ, ਐਵੇਂ ਨਾ ਕਰ। ਉਸਨੇ ਆਪਣੀ ਬਾਂਹ ਤੇ ਬਲੇਡ ਮਾਰ ਕੇ ਖੂਨ ਕੱਢ ਲਿਆ। ਹੁਣ ਮਾਂ ਵਿਚਾਰੀ ਕੀ ਕਰੇ?
ਠੰਡਾ ਪਾਣੀ ਪੀ ਮਰੇ।
ਮੇਰਾ ਪੁੱਤ, ਹਾਏ ਵੇ ਚੰਦਰਿਆ, ਕਿਉਂ ਜਿਹਾ ਰੂਪ ਲਾ ਲਿਆ।
ਉਸ ਨੂੰ ਫਿਰ ਪੈਸੇ ਮਿਲਦੇ ਤੇ ਆਪਣੀ ਤਲਬ ਪੂਰੀ ਕਰਨ ਲਈ ਫਿਰ ਤੋਂ ਨਸ਼ਾ ਕਰਦਾ। ਇੱਕ ਦਿਨ ਉਸਨੇ ਆਪਣੀ ਮਾਂ ਨੂੰ ਗੁੱਤ ਤੋਂ ਫੜ ਲਿਆ।
ਮਾਂ, ਮਾਂ, ਮੈਨੂੰ ਪੈਸੇ ਦੇ, ਨਹੀਂ ਮੈਂ ਮਰ ਜੂੰਗਾ।
ਪੁੱਤ, ਹੁਣ ਕਿੱਥੇ ਆ ਪੈਸੇ? ਉਸ ਦਿਨ ਉਸਨੇ ਆਪਣੀ ਮਾਂ ਨੂੰ ਇੰਨਾ ਕੁੱਟਿਆ ਕਿ ਉਸ ਦੀਆਂ ਦੋ ਪਸਲੀਆਂ ਵੀ ਤੋੜ ਦਿੱਤੀਆਂ। ਤੇ ਉਸ ਦੀ ਮਾਂ ਨੇ ਫਿਰ ਵੀ ਪਤਾ ਉਸ ਨੂੰ ਕੀ ਕਿਹਾ? ਨਾ ਰੋ ਪੁੱਤ, ਮੈਂ ਗੁਆਂਢੀਆਂ ਦੇ ਘਰੋਂ ਲਿਆ ਕੇ ਦਿੰਦੀ ਆ।
ਤੇ ਇਸ ਤਰ੍ਹਾਂ ਮੇਰਾ ਹੱਸਦਾ ਵਸਦਾ ਘਰ ਬਰਬਾਦ ਹੋ ਗਿਆ।
ਤੇ ਮੇਰੇ ਡੈਡੀ ਨੂੰ ਲੱਗਦਾ ਸੀ ਕਿ ਹੁਣ ਉਸ ਦਾ ਹੱਸਦਾ ਵਸਦਾ ਘਰ ਬਰਬਾਦ ਹੋ ਗਿਆ ਤੇ ਉਸਨੇ ਆਪਣੇ ਆਪ ਨੂੰ ਜੇਲ੍ਹ ਵਿੱਚ ਹੀ ਫਾਹਾ ਲਗਾ ਲਿਆ। ਤੇ ਉਸ ਦਿਨ ਸਾਡੇ ਘਰ ਕੀਰਨੇ ਪਾਉਣ ਲਈ ਕੋਈ ਵੀ ਨਹੀਂ ਸੀ, ਸਵਾਏ ਸਾਡੇ ਘਰ ਦੇ ਮੈਂਬਰਾਂ ਤੋਂ। ਮੈਨੂੰ ਯਾਦ ਹੈ ਕਿ ਮੇਰਾ ਸਰੀਰ ਵੀ ਚਿੱਟੇ ਵਾਂਗੂ ਚਿੱਟਾ ਹੋ ਚੁੱਕਿਆ ਸੀ ਤੇ ਮੇਰਾ ਖੂਨ ਵੀ, ਜਿਸ ਨੂੰ ਖੂਨ ਦੇ ਰਿਸ਼ਤਿਆਂ ਦੀ ਕਦਰ ਤੱਕ ਨਹੀਂ ਸੀ।
ਪੁੱਤ, ਪੁੱਤ।
ਕੌਣ ਆ ਤੂੰ?
ਪੁੱਤ, ਮੈਂ ਤੇਰੀ ਮਾਂ।
ਮਾਂ ਕੌਣ ਆ?
ਪੁੱਤ, ਮੈਂ ਤੇਰੀ ਮਾਂ।
ਅੱਛਾ ਅੱਛਾ, ਪੈਸੇ ਦੇ ਫਿਰ ਮੈਨੂੰ।
ਪੁੱਤ, ਹੁਣ ਕਿੱਥੇ ਆ ਪੈਸੇ?
ਓ ਸ਼ਰਮ ਕਰੋ ਬੇਸ਼ਰਮਾ, ਓਏ ਕੱਲ੍ਹ ਤਾਂ ਤੇਰਾ ਪਿਓ ਮਰਿਆ।
ਓ ਤੁਸੀਂ ਵੀ ਮਰਨਾ। ਓ ਪੈਸੇ ਦੇ। ਮੈਂ ਕਿਹਾ ਮੈਨੂੰ ਪੈਸੇ ਦੇ।
ਓ ਨਾ, ਓ ਨਾ, ਇਹ ਪਾਪ ਨਾ ਕਮਾ।
ਇੰਨੀ ਕੁੱਟ ਖਾਣ ਦੇ ਬਾਵਜੂਦ ਵੀ ਉਸਦੀ ਮਾਂ ਦੇ ਮੂੰਹ ਚੋਂ ਆਖਰੀ ਬੋਲ ਪਤਾ ਕੀ ਨਿਕਲੇ?
ਪੁੱਤ, ਜਿਉਂਦਾ ਰਹਿ।
ਪੁੱਤ, ਜਿਉਂਦਾ ਰਹਿ। ਪੁੱਤ, ਜਿਉਂਦਾ ਰਹਿ।
ਇਸ ਤਰ੍ਹਾਂ ਮੈਂ ਉੱਥੋਂ ਭੱਜ ਨਿਕਲਿਆ। ਮੈਨੂੰ ਲੱਗਦਾ ਸੀ ਕਿ ਹੁਣ ਪੁਲਿਸ ਵੀ ਮੈਨੂੰ ਫੜ ਕੇ ਜੇਲ੍ਹ ਵਿੱਚ ਲੈ ਜਾਵੇਗੀ ਤੇ ਮੈਂ ਜੇਲ੍ਹ ਵਿੱਚ ਮਰ ਜਾਵਾਂਗਾ। ਨਹੀਂ, ਮੈਂ ਜੇਲ੍ਹ 'ਚ ਨਹੀਂ ਮਰਨਾ। ਨਹੀਂ, ਮੈਂ ਜੇਲ੍ਹ 'ਚ ਨਹੀਂ ਮਰਨਾ।
ਤਾਂ ਫਿਰ ਨਹਿਰ 'ਚ ਡੁੱਬ ਕੇ ਮਰ ਜਾ।
ਨਹਿਰ? ਕਿੱਥੇ ਹੈ ਨਹਿਰ?
ਉਸ ਨੂੰ ਲੱਗ ਰਿਹਾ ਸੀ ਕਿ ਨਹਿਰ ਵਿੱਚ ਡੁੱਬ ਕੇ ਮਰਨਾ ਠੀਕ ਰਹੇਗਾ। ਉਸ ਨੂੰ ਲੱਗ ਰਿਹਾ ਸੀ ਕਿ ਨਹਿਰ ਦਾ ਪਾਣੀ ਠੰਡਾ ਹੋਵੇਗਾ ਤੇ ਉਸ ਦੇ ਤਪਦੇ ਸਰੀਰ ਨੂੰ ਠੰਡਕ ਮਿਲ ਜਾਵੇਗੀ।
ਆਖਿਰ ਉਹ ਨਹਿਰ ਦੇ ਕੰਢੇ ਤੇ ਪੁੱਜ ਗਿਆ।
ਤੇ ਅੱਜ ਮੈਂ ਧਾਰ ਲਿਆ ਸੀ ਕਿ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰ ਦੇਣੀ ਹੈ ਤੇ ਮੈਂ ਖੁਦਕੁਸ਼ੀ ਕਰਨ ਲਈ ਆਪਣਾ ਕਦਮ ਪਾਣੀ ਵੱਲ ਪੁੱਟਿਆ ਤਾਂ ਅੱਗੋਂ ਅੱਗੋਂ ਤਰੰਗਦੀ ਹੋਈ ਸੀ। ਮੈਨੂੰ ਚਾਰੇ ਪਾਸੇ ਇੱਕੋ ਰੰਗ ਦਿਖਾਈ ਦੇਣ ਲੱਗਿਆ। ਮੈਨੂੰ ਲੱਗ ਰਿਹਾ ਸੀ ਜਿਵੇਂ ਮੈਂ ਚਿੱਟੇ ਦੇ ਦਰਿਆ ਵਿੱਚ ਡੁੱਬਦਾ ਜਾ ਰਿਹਾ। ਨਹੀਂ, ਮੈਂ ਮਰਨਾ ਨਹੀਂ ਚਾਹੁੰਦਾ। ਨਹੀਂ, ਮੈਂ ਮਰਨਾ ਨਹੀਂ ਚਾਹੁੰਦਾ। ਨਹੀਂ, ਮੈਂ ਮਰਨਾ ਨਹੀਂ ਚਾਹੁੰਦਾ। ਤੇ ਉਸ ਸਮੇਂ ਮੈਨੂੰ ਮੇਰੀ ਅੰਤਰਾਤਮਾ ਨੇ ਝੰਜੋੜਿਆ ਤੇ ਮੈਂ ਆਪਣੇ ਕਦਮ ਪਿੱਛੇ ਹਟਾ ਲਏ। ਤੇ ਉਸ ਸਮੇਂ ਇੱਕੋ ਚੀਜ਼ ਕੰਮ ਕਰ ਰਹੀ ਸੀ, ਉਹ ਸੀ ਮੇਰੀ ਸਵੈ ਇੱਛਾ ਸ਼ਕਤੀ। ਤੇ ਜੋ ਮੈਨੂੰ ਲੱਗਦਾ ਸੀ ਕਿ ਇਸ ਨੂੰ ਮੈਂ ਕਦੇ ਨਹੀਂ ਛੱਡ ਸਕਦਾ, ਅਖੀਰ ਨੂੰ ਮੈਂ ਛੱਡ, ਜੋ ਕਿਸੇ ਦੇ ਕਹਿਣ ਤੇ ਨਹੀਂ, ਆਪਣੀ ਸਵੈ ਇੱਛਾ ਸ਼ਕਤੀ ਦੇ ਕਹਿਣ ਤੇ। ਤੇ ਉਸ ਸਮੇਂ ਮੈਨੂੰ ਲੱਗ ਰਿਹਾ ਸੀ ਜਿਵੇਂ ਮੇਰੀ ਮਾਂ ਦੀ ਅਸੀਸ ਕੰਮ ਕਰਦੀ ਹੋਵੇ। ਮੈਨੂੰ ਮੇਰੀ ਮਾਂ ਦੇ ਮੂੰਹ ਚੋਂ ਨਿਕਲੇ ਬੋਲ ਸੁਣਾਈ ਦੇ ਰਹੇ ਸੀ, ਪੁੱਤ ਜਿਉਂਦਾ ਰਹਿ।
ਜਿਉਂਦਾ ਰਹੇ, ਜਿਉਂਦਾ ਰਹੇ। ਹਾਂਜੀ ਦੋਸਤੋ, ਬਿਲਕੁਲ ਸਹੀ ਕਿਹਾ ਇਸਨੇ। ਅਗਰ ਤੁਹਾਡੀ ਸਵੈ ਇੱਛਾ ਸ਼ਕਤੀ ਕਹੇਗੀ ਕਿ ਇਹ ਕੰਮ ਨਹੀਂ ਕਰਨਾ, ਤਾਂ ਉਹ ਕਦੇ ਨਹੀਂ ਹੋਵੇਗਾ। ਹੁਣ ਇੱਥੇ ਦੋ ਹੀ ਗੱਲਾਂ ਬਚਦੀਆਂ ਨੇ, ਤੁਸੀਂ ਜਿਉਣਾ ਚਾਹੁੰਦੇ ਹੋ ਜਾਂ ਮਰਨਾ ਚਾਹੁੰਦੇ ਹੋ। ਮੈਂ ਇੱਕ ਬੋਤਲ ਉੱਪਰ ਜ਼ਹਿਰ ਲਿਖ ਦਿੰਦੀ ਹਾਂ ਤੇ ਤੁਹਾਨੂੰ ਸਭ ਨੂੰ ਪੀਣ ਲਈ ਆਖਦੀ ਹਾਂ। ਜੇਕਰ ਤੁਸੀਂ ਮਰਨਾ ਨਹੀਂ ਚਾਹੁੰਦੇ ਤਾਂ ਤੁਸੀਂ ਇਸ ਨੂੰ ਜਵਾਬ ਦੇ ਦਿਓਗੇ।
ਪਰ ਜੇਕਰ ਤੁਸੀਂ ਮਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ